ਹੁਸ਼ਿਆਰਪੁਰ 'ਚ 5 ਸਾਲਾਂ ਮਾਸੂਮ ਦੇ ਨਾਲ ਹੋਈ ਦਰਿੰਦਗੀ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਦੇ ਹਿਰਦੇ ਜਿਹੜਾ ਨੇ ਉਹ ਬਲੂੰਦਰੇ ਗਏ ਨੇ, ਜਿਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਦੇ ਅੰਦਰ ਪ੍ਰਵਾਸੀਆਂ ਨੂੰ ਲੈ ਕੇ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈ। ਕਈ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਤੱਕ ਜਿਹੜਾ ਨੇ ਪ੍ਰਵਾਸੀਆਂ ਦੇ ਖਿਲਾਫ ਪਾ ਦਿੱਤੇ ਗਏ ਨੇ ਤੇ ਅੱਜ ਪਰਿਵਾਰਕ ਮੈਂਬਰ ਜਿਹੜਾ ਨੇ ਉਸ ਮਾਸੂਮ ਦੀਆਂ ਅਸਥੀਆਂ ਤਾਰਨ ਦੇ ਲਈ ਪਹੁੰਚੇ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਵੱਡੀ ਗਿਣਤੀ ਦੇ ਵਿੱਚ ਨਿਹੰਗ ਸਿੰਘਾਂ ਦਾ ਜਥਾ ਜਿਹੜਾ ਹੁਸ਼ਿਆਰਪੁਰ ਪਹੁੰਚਿਆ। ਉਸ ਦੇ ਵੱਲੋਂ ਪੀੜਤ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਜਾਣੀ ਸੀ, ਪਰ ਪੀੜਤ ਪਰਿਵਾਰ ਉੱਥੇ ਮੌਜੂਦ ਨਾ ਹੋਣ ਕਰਕੇ ਨਿਹੰਗ ਸਿੰਘ ਜਿਹੜਾ ਨੇ ਉੱਥੇ ਰੁਕਣਾ ਪਿਆ ਤੇ ਉਹਨਾਂ ਦੇ ਨਾਲ ਕਈ ਨੌਜਵਾਨ ਮਿਲੇ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਵੀ ਜ਼ਾਹਰ ਕੀਤਾ ਗਿਆ ਤੇ ਨਾਲ ਦੀ ਨਾਲ ਨਿਹੰਗ ਸਿੰਘਾਂ ਦੇ ਵੱਲੋਂ ਚੇਤਾਵਨੀ ਵੀ ਪ੍ਰਵਾਸੀਆਂ ਨੂੰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਅਸੀਂ ਆਪਣੇ ਹੱਕਾਂ ਦੇ ਲਈ ਡਟ ਕੇ ਖੜੇ ਹੋਈਏ। ਜੇਕਰ ਅੱਜ ਅਸੀਂ ਆਪਣੇ ਪੈਰ ਪਿੱਛੇ ਖਿੱਚੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਰਿੰਦਗੀ ਦੀ ਅੱਗ ਜਿਹੜੀ ਹੈ ਉਹ ਸਾਡੇ ਘਰਾਂ 'ਚ ਵੀ ਪਹੁੰਚੇਗੀ। ਇਸ ਦੇ ਨਾਲ ਹੀ ਨਿਹੰਗ ਸਿੰਘਾਂ ਨੇ ਇਹ ਵੀ ਗੱਲ ਕਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਕਈ ਪੰਜਾਬੀਆਂ ਦੇ ਵੱਲੋਂ ਜਾਗਰੂਕਤਾ ਦੇ ਲਈ ਰੈਲੀਆਂ ਕੀਤੀਆਂ ਜਾ ਰਹੀਆਂ ਸੀ ਤਾਂ ਪ੍ਰਵਾਸੀਆਂ ਦੇ ਵੱਲੋਂ ਉਹਨਾਂ ਪੰਜਾਬੀਆਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਹਨਾਂ ਨੇ ਪੂਰੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਜਿੱਥੇ ਵੀ ਤੁਹਾਨੂੰ ਕਿਤੇ ਪ੍ਰਵਾਸੀ ਬਦਮਾਸ਼ੀ ਕਰਦੇ ਨੇ ਤਾਂ ਉਹਨਾਂ ਨਾਲ ਸੰਪਰਕ ਕੀਤਾ ਜਾਵੇ, ਉਸ ਤੋਂ ਬਾਅਦ ਉਹ ਆਪ ਹੀ ਦੇਖ ਲੈਣਗੇ। ਤਾਂ ਇਸ ਦੇ ਨਾਲ ਹੀ ਨਿਹੰਗ ਸਿੰਘ ਜਥੇਬੰਦੀਆਂ ਹੋਰ ਕੀ ਕੁਝ ਕਹਿ ਰਹੀਆਂ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਤੋਂ, ਤੇ ਇਸ ਟਾਈਮ ਆਪਾਂ ਜਿਹੜਾ ਨਾ ਦਲ ਪੰਥ ਜਿਹੜਾ ਬਾਬਿਆਂ ਵੱਲੋਂ ਹੁਕਮ ਮਿਲਿਆ ਸੀ ਤੇ ਉਹਦੇ ਵੱਲੋਂ ਆਪਾਂ ਪਰਿਵਾਰ ਨੂੰ ਮਿਲਣ ਵਾਸਤੇ ਆਏ ਸੀ, ਤੇ ਪਰਿਵਾਰ ਚਲੋ ਆਪਾਂ ਨੂੰ ਨਹੀਂ ਮਿਲਿਆ ਇਸ ਟਾਈਮ ਇੱਥੇ, ਤੇ ਉਹਨਾਂ ਨੇ ਚਲੋ ਦੁੱਖ ਸਾਂਝਾ ਆਪਾਂ ਕਰਨ ਆਏ ਸੀ, ਤੇ ਇਹ ਹੀ ਕਿ ਇਸੇ ਕਰਕੇ ਆਪਾਂ ਇੱਥੇ ਪਹੁੰਚੇ ਸੀ। ਵੇਖੋ, ਸਜ਼ਾ ਨਾ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਇਹਨੂੰ ਮਤਲਬ ਜੇ ਇੱਥੋਂ ਚੱਕਿਆ, ਜੇਲ੍ਹ ਬਿਠਾਤਾ, ਜੇਲ੍ਹ 'ਚ ਚਾਰ ਰੋਟੀਆਂ ਖਾਊਗਾ ਤੇ ਫੇਰ ਬਾਹਰ ਆਊਗਾ ਤੇ ਫੇਰ ਇੱਦਾਂ ਕੰਮ ਕਰ ਲੂਗਾ। ਉਹਨੂੰ ਉੱਥੇ ਜਾਂ ਉੱਥੇ ਮਾਰ ਦਿਓ, ਜਾਂ ਜਿੱਦਾਂ ਇੱਕ ਪਿੱਛੇ ਜਿਹੇ ਨਾ ਲੁਧਿਆਣੇ ਮਤਲਬ ਕੰਮ ਹੋਇਆ ਸੀ, ਮੁੰਡਾ ਇੱਕ ਚੁੱਕਿਆ ਸੀ ਅਗਲਿਆਂ ਨੇ, ਉਹਨਾਂ ਉਸੇ ਵਕਤ ਕਾਊਂਟਰ ਕੀਤਾ ਸੀ, ਮਤਲਬ ਜਿੱਦਾਂ ਮਾਰ ਦਿੱਤਾ ਸੀ ਪੁਲਿਸ ਨੇ। ਜਾਂ ਇੱਦਾਂ ਦਾ ਕਾਰਜ ਕਰ ਲਓ, ਤੇ ਜਾਂ ਬੇਨਤੀ ਜਿਹੜੇ ਆਪਣੇ ਜੇਲ੍ਹ ਦੇ ਵਿੱਚ ਵੀਰ ਆ ਕਿ ਵੀਰੋ ਤੁਸੀਂ ਕੋਈ ਨਾ ਕੋਈ ਇੱਦਾਂ ਦਾ ਕਾਰਜ ਕਰੋ, ਅਸੀਂ ਫੁੱਲ ਸਪੋਰਟ ਕਰਾਂਗੇ, ਕੋਈ ਚੱਕਰ ਨਹੀਂ ਆ। ਬਾਕੀ ਇਹ ਆ ਕਿ ਅਸੀਂ ਹੁਣ ਇਹ ਚੀਜ਼ ਦੇ ਵਿੱਚ ਮਤਲਬ ਜਿਹੜਾ ਨਾ ਪ੍ਰਵਾਸੀਆਂ ਦੇ ਵੱਲ ਇਹ ਚੀਜ਼ਾਂ ਵੱਲ ਜ਼ਿਆਦਾ ਧਿਆਨ ਰੱਖਣੇ ਆ। ਆਪਾਂ ਪਹਿਲੋਂ ਵੀ ਇਹਦੇ ਤੋਂ ਪਹਿਲੋਂ ਵੀ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਕਰਾਲੀ ਜਿਹੜਾ ਹੈ ਸੀ ਪ੍ਰੋਗਰਾਮ, ਉਹ ਕਰਕੇ ਫਿਰ ਇੱਧਰ ਆਏ ਆ, ਤੇ ਉੱਥੇ ਵੀ ਆਪਾਂ ਜਿਹੜੀ ਡਾਂਗ ਮਾਰਚ ਕੱਢਿਆ, ਉਹ ਡਾਂਗ ਮਾਰਚ ਦਾ ਮਤਲਬ ਇਹ ਆ ਕਿ ਜੇ ਕੋਈ ਬੰਦਾ ਬਦਮਾਸ਼ੀ ਕਰਦਾ ਪ੍ਰਵਾਸੀ ਕਿ ਆਪਣੇ ਦੇ ਗਰੀਬਾਂ ਦੇ ਕੋਈ, ਕੱਲ੍ਹ ਬੰਦਿਆਂ ਨੇ ਨਾ ਮਤਲਬ ਮਾਰਚ ਕੱਢਿਆ ਸੀ ਰਾਤ ਨੂੰ, ਤੇ ਕਈ ਪ੍ਰਵਾਸੀ ਉਹਨਾਂ ਦੇ ਉੱਤੇ ਮਤਲਬ ਬਦਮਾਸ਼ੀ ਕਰਦੇ ਸੀ। ਫਿਰ ਹੁਣ ਅਸੀਂ ਜਾ ਕੇ ਉੱਥੇ ਮਾਰਚ ਕੱਢਿਆ, ਉਹ ਸਾਰੇ ਪ੍ਰਵਾਸੀ ਜਿੰਨੇ ਸੀ ਨਾ ਉਹ ਸਾਰੀਆਂ ਦੁਕਾਨਾਂ ਛੱਡ ਕੇ ਭੱਜ ਗਏ। ਤੇ ਹੁਣ ਇਹ ਆ ਕਿ ਵੀਰਾਂ ਨੂੰ, ਆਪਣੇ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹੁਸ਼ਿਆਰਪੁਰ, ਮਤਲਬ ਹੁਸ਼ਿਆਰਪੁਰ ਦੇ, ਕਿ ਬਈ ਜੇ ਕੋਈ ਕਾਰਜ ਹੁੰਦਾ ਨਾ ਇੱਦਾਂ ਦਾ, ਉਹਨੂੰ ਜਿੰਦਾ ਨਾ ਛੱਡੋ, ਉਹਨੂੰ ਟੰਗ ਦਿਓ, ਇਹ ਚੌਂਕ ਦੇ ਵਿੱਚ ਟੰਗ ਦਿਓ। ਇੰਨੀ ਭੀੜ ਦੇ ਵਿੱਚ ਕੋਈ ਪਤਾ ਨਹੀਂ ਚੱਲਦਾ, ਪ੍ਰਸ਼ਾਸਨ ਕਿਸੇ ਨਹੀਂ ਕਾਰਵਾਈ ਕਰੇ, ਇੰਨੀ ਕਿਹਦੇ 'ਤੇ ਕਾਰਵਾਈ ਕਰੂਗਾ। ਤੁਸੀਂ ਇੱਦਾਂ ਦਾ ਬੰਦਾ ਜੇ ਤੁਹਾਡੇ ਅੱਜ ਤੁਹਾਡੇ ਪਰਿਵਾਰ ਇਹ ਬੱਚੇ ਨਾਲ ਛੋਟਾ ਹੈ, ਕੱਲ੍ਹ ਨੂੰ ਤੁਹਾਡੇ ਘਰਾਂ ਦੇ ਵਿੱਚ ਵੀ ਆ ਸਕਦੇ ਆ, ਤੇ ਇਹਦੇ ਵਰਗੇ ਨੂੰ ਮਤਲਬ ਹਾਂ ਤੇ ਆਪਣੇ ਕੋਈ ਵੀ ਇਦਾਂ ਦਾ ਕੰਮ ਹੋਵੇ, ਇਹ ਪੈਰ ਨਾ ਪਿੱਛੇ ਪੱਟੋ, ਇਹਨਾਂ ਨੂੰ ਟੰਗੋ, ਵੱਢ ਕੇ ਟੰਗ ਦੋ, ਕੋਈ ਚੱਕਰ ਨਹੀਂ ਆ। ਬਸ ਇਹ ਹੈ ਕਿ ਜਿਹੜੀ ਚੀਜ਼ ਆ ਅੱਗੋਂ ਤੋਂ ਤੁਹਾਡੇ ਪਰਿਵਾਰ ਵੱਲ, ਤੁਹਾਡੇ ਬੱਚਿਆਂ ਵੱਲ ਕੋਈ ਵੀ ਆ ਕੇ ਹੱਥ ਪਾਉਣ ਤੋਂ 100 ਵਾਰੀ ਸੋਚੂਗਾ। ਤੇ ਬਾਕੀ ਇੱਥੇ ਆਪਣੇ ਜਿਹੜੇ ਲੋਕਲ ਵੀਰ ਵੀ ਆਪਣੇ ਆ, ਹਣੀ ਵੀਰ ਆਪਣਾ, ਤੇ ਇਹ ਵੀ ਬਾਈ ਹੋਣੀ ਆ, ਇਹਨਾਂ ਦੇ ਵੀ ਵਿਚਾਰ ਸੁਣ ਲਿਓ। ਤੇ ਬਾਕੀ ਇਹ ਆ, ਅਸੀਂ ਕੌਮੀ ਸਾਹਿਬ ਮੋਰਚੇ ਬੰਦੀ ਸਿੰਘਾਂ ਦੇ ਹੁੰਦੇ ਆ, ਉੱਥੇ ਆਪਾਂ ਜਿੰਨਾ ਵੀ ਇਹ ਨਾ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਵੱਲੋਂ ਜਿੰਨਾ ਆ ਕੋਈ ਆਪਾਂ ਪੰਜਾਬ ਵਿੱਚ ਕੋਈ ਸਮੱਸਿਆ, ਉੱਥੇ ਆਪਾਂ ਮਤਲਬ ਪਤਾ ਚੱਲਦਾ ਤਾਂ ਉਸੇ ਵਕਤ ਆਪਾਂ ਕਾਰਵਾਈ ਕਰਦੇ ਆ।